ਸੋਰਠ ਮਹੱਲਾ ਪਹਿਲਾ। ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡਹੁ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਉ। ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ ਪੰਜ ਸੌ ਅਠਾਨਵੇਂ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਅਰਥਾਤ ਕਿ ਜੀਵ ਹੈ ਇਨਸਾਨ, ਜਿਹੜੇ ਜਲ ਦੇ ਸੋਮੇ ਦੀ ਖਾਤਰ, ਜਿਹੜੇ ਅੰਮ੍ਰਿਤ ਦੇ ਖਜ਼ਾਨੇ ਦੀ ਖਾਤਰ ਤੁਸੀਂ ਇਸ ਜਗਤ ਦੇ ਵਿੱਚ ਆਏ ਹੋ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਮਹਾਰਾਜ ਕਹਿੰਦੇ ਉਹ ਨਾਮ ਰੂਪੀ ਅੰਮ੍ਰਿਤ ਗੁਰੂ ਮਹਾਰਾਜ ਜੀਆਂ ਦੇ ਪਾਸ ਹੈ ਜਾਂ ਗੁਰੂ ਮਹਾਰਾਜ ਜੀਆਂ ਦੇ ਦੁਆਰਾ ਪ੍ਰਾਪਤ ਹੁੰਦਾ ਹੈ ਜੀ। ਕਿਵੇਂ ਪਾਤਸ਼ਾਹ ਕਹਿੰਦੇ ਛੋਡਹੁ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਉ। ਛੋਡਹੁ ਵੇਸ ਭੇਖ ਚਤੁਰਾਈ, ਮਹਾਰਾਜ ਕਹਿੰਦੇ ਚਤੁਰਾਈਆਂ ਵਾਲਾ ਜਿਹੜਾ ਧਰਮੀ ਲਿਬਾਸ ਹੈ ਨਾ, ਭੇਖ ਹੈ, ਇਹਨੂੰ ਛੱਡਣਾ ਕਰੋ ਭਾਈ। ਦੁਬਿਧਾ ਇਹੋ ਫਲ ਨਾਹੀ ਜੀਉ, ਅਰਥਾਤ ਕਿ ਦੁਬਿਧਾ ਜਾਂ ਦੁਚਿੱਤੀ ਦੇ ਵਿੱਚ ਪੈ ਕੇ, ਦੁਵੱਲੇਪਣ ਦੇ ਵਿੱਚ ਪੈ ਕੇ ਇਹ ਜਿਹੜਾ ਅੰਮ੍ਰਿਤ ਰੂਪੀ ਫਲ ਹੈ ਪ੍ਰਾਪਤ ਨਹੀਂ ਹੁੰਦਾ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰਾ ਢੂਢਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਹੇ ਮੇਰੇ ਮਨਾ, ਤੂੰ ਥਿਰਤਾ ਸਹਿਤ ਰਹਿਣਾ ਕਰ, ਅਡੋਲ ਹੋ ਕੇ ਰਹਿਣਾ ਕਰ, ਅੰਤਸ਼ਕਰਨ ਰੂਪੀ ਘਰ ਦੇ ਵਿੱਚ ਟਿਕ ਕੇ ਬਹਿਣਾ ਕਰ। ਮਤ ਕਤ ਜਾਹੀ ਜੀਉ, ਮਤਾ ਮਹਾਰਾਜ ਕਹਿੰਦੇ ਕਿਤੇ ਭਟਕਦਾ ਫਿਰੇ, ਬਾਹਰ ਦੌੜਿਆ ਫਿਰੇ, ਕੋਈ ਲੋੜ ਨਹੀਂ ਬਾਹਰ ਭਟਕਣ ਦੇ। ਕਹਿੰਦੇ ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਾਟ ਮਾਹੀ ਜੀਉ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਬਾਹਰੋਂ ਮਹਾਰਾਜ ਕਹਿੰਦੇ ਉਹ ਅੰਮ੍ਰਿਤ ਦੇ ਸੋਮੇ ਨੂੰ ਢੂੰਡਦਿਆਂ ਬਹੁਤ ਭਾਰੀ ਦੁੱਖ ਪਾਵੀਦਾ। ਕਹਿੰਦੇ ਘਰ ਅੰਮ੍ਰਿਤ ਘਾਟ ਮਾਹੀ ਜੀਉ, ਤੇਰੇ ਸਰੀਰ ਰੂਪੀ ਘਰ ਦੇ ਵਿੱਚ ਹੀ ਹੈ ਅੰਮ੍ਰਿਤ। ਮਹਾਰਾਜ ਕਹਿੰਦੇ ਘਾਟ ਮਾਹੀ ਜੀਉ, ਹਿਰਦੇ ਦੇ ਵਿੱਚ ਹੀ ਆ ਮਹਾਰਾਜ ਕਹਿੰਦੇ। ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਕਿਰਪਾ ਕਰਦੇ ਹਨ, ਕਹਿੰਦੇ ਅਵਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਹੀ ਜੀਉ।
ਸਰ ਅਪਸਰ ਕੀ ਸਾਰ ਨਾ ਜਾਣੈ ਫਿਰ ਫਿਰ ਕੀਚ ਬੁਡਾਹੀ ਜੀਉ। ਅਵਗੁਣ ਛੋਡ ਗੁਣਾ ਕੋ ਧਾਵਹੁ, ਅਰਥਾਤ ਕਿ ਜੀਵ ਇਨਸਾਨ, ਤੁਸੀਂ ਔਗੁਣਾਂ ਨੂੰ ਛੱਡ ਕੇ, ਐਬਾਂ ਜਾਂ ਵਿਕਾਰਾਂ ਨੂੰ ਛੱਡ ਕੇ ਗੁਣਾਂ ਦੀ ਪ੍ਰਾਪਤੀ ਦੇ ਲਈ ਦੌੜਨਾ ਕਰ, ਉਪਰਾਲਾ ਕਰਨਾ ਕਰ। ਕਹਿੰਦੇ ਕਰ ਅਵਗੁਣ ਪਛਤਾਹੀ ਜੀਉ, ਤੇ ਔਗੁਣਾਂ ਨੂੰ ਧਾਰਨ ਕਰਕੇ, ਐਬਾਂ ਨੂੰ ਧਾਰਨ ਕਰਕੇ ਪਛਤਾਉਣਾ ਪੈਂਦਾ ਹੈ ਜੀ। ਕਹਿੰਦੇ ਸਰ ਅਪਸਰ ਕੀ ਸਾਰ ਨਾ ਜਾਣੈ ਫਿਰ ਫਿਰ ਕੀਚ ਬੁਡਾਹੀ ਜੀਉ। ਸਰ ਭਾਵ ਚੰਗੇ ਤੇ ਅਪਸਰ ਭਾਵ ਮੰਦੇ ਦੀ ਤੂੰ ਸਾਰ ਹੀ ਨਹੀਂ ਜਾਣਦਾ, ਕਦਰ ਹੀ ਨਹੀਂ ਜਾਣਦਾ, ਖਬਰ ਹੀ ਨਹੀਂ ਜਾਣਦਾ। ਫਿਰ ਫਿਰ ਕੀਚ ਬੁਡਾਹੀ ਜੀਉ, ਤੇ ਦੁਬਾਰਾ ਦੁਬਾਰਾ ਮਹਾਰਾਜ ਕਹਿੰਦੇ ਮੋਹ ਰੂਪੀ ਚਿੱਕੜ ਦੇ ਵਿੱਚ ਡੁੱਬੀ ਜਾਂਦਾ ਹੈ ਤੂੰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾਵਹੁ ਕਾਹੀ ਜੀਉ। ਨਿਰਮਲ ਨਾਮ ਜਪੋ ਸਦ ਗੁਰਮੁਖੇ ਅੰਤਰ ਕੀ ਗਤ ਤਾਹੀ ਜੀਉ। ਅੰਤਰ ਮੈਲ ਲੋਭ ਬਹੁ ਝੂਠੇ, ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਵਿਕਾਰਾਂ ਰੂਪੀ ਮੈਲ ਲੱਗੀ ਹੋਈ ਹੈ, ਮਹਾਰਾਜ ਕਹਿੰਦੇ ਲੋਭ ਕਰਕੇ ਜਿਹੜੇ ਬਹੁਤ ਝੂਠੇ ਨੇ ਨਾ ਝੂਠੇ, ਬਾਹਰ ਨਾਵਹੁ ਕਾਹੀ ਜੀਉ, ਤੇ ਬਾਹਰ ਤੀਰਥਾਂ ਦੇ ਉੱਪਰ ਕਾਹਦੇ ਲਈ ਨਹਾਉਂਦੇ ਫਿਰਦੇ ਹੈ। ਕਹਿੰਦੇ ਨਿਰਮਲ ਨਾਮ ਜਪਹੁ ਸਦ ਗੁਰਮੁਖੇ ਅੰਤਰ ਕੀ ਗਤ ਤਾਹੀ ਜੀਉ। ਨਿਰਮਲ ਨਾਮ ਜਪਹੁ ਸਦ ਗੁਰਮੁਖੇ, ਜਿਹੜੇ ਸਦਾ ਹੀ ਗੁਰਮੁਖ ਹੋ ਕੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਉਹ ਹਰੀ ਪਰਮੇਸ਼ਰ ਜੀ ਦੇ ਨਿਰਮਲ ਨਾਮ ਨੂੰ ਜਪਣਾ ਕਰਦੇ ਹਨ, ਪਵਿੱਤਰ ਨਾਮ ਨੂੰ ਜਪਣਾ ਕਰਦੇ ਹਨ। ਅੰਤਰ ਕੀ ਗਤ ਤਾਹੀ ਜੀਉ, ਤੇ ਅੰਦਰ ਦੀ ਅਵਸਥਾ ਕੇਵਲ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ, ਕੋਈ ਉੱਚੀ ਅਵਸਥਾ ਗੁਰਮੁਖਾਂ ਵਾਲੀ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਰ ਹਰ ਲੋਭ ਨਿੰਦਾ ਕੂੜ ਤਿਆਗੋ ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੈ ਤਿਉ ਰਾਖੋ ਹਰ ਜੀਉ ਜਨ ਨਾਨਕ ਸ਼ਬਦ ਸਲਾਹੀ ਜੀਉ। ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਅਰਥਾਤ ਕਿ ਆ ਜਿਹੜਾ ਲੋਭ ਹੈ ਨਾ ਪਦਾਰਥਾਂ ਨੂੰ ਮਹਾਰਾਜ ਕਹਿੰਦੇ ਜੋੜਨੇ ਦਾ, ਜਿਹੜੀ ਨਿੰਦਾ ਤੇਰੇ ਅੰਦਰ, ਜਿਹੜਾ ਕੂੜ ਹੈ ਇਹਨੂੰ ਤਿਆਗਣਾ ਕਰ, ਝੂਠ ਵਗੈਰਾ ਨੂੰ, ਪਰ ਹਰ ਇਹਨਾਂ ਨੂੰ ਦੂਰ ਸੁੱਟ ਦੇ। ਮਹਾਰਾਜ ਕਹਿੰਦੇ ਸੱਚ ਗੁਰਬਚਨੀ ਫਲ ਪਾਹੀ ਜੀਉ, ਤੇ ਸੱਚੇ ਸਤਿਗੁਰੂ ਪਾਤਸ਼ਾਹ ਜੀਆਂ ਦੇ, ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੇ ਦੁਆਰਾ ਮਹਾਰਾਜ ਕਹਿੰਦੇ ਅੰਮ੍ਰਿਤ ਰੂਪੀ ਫਲ ਨੂੰ ਪਾਵੀਦਾ ਹੈ ਜੀ। ਕਹਿੰਦੇ ਜਿਉ ਭਾਵੈ ਤਿਉ ਰਾਖੋ ਹਰ ਜੀਉ ਜਨ ਨਾਨਕ ਸ਼ਬਦ ਸਲਾਹੀ ਜੀਉ।
ਜਿਉ ਭਾਵੈ ਤਿਉ ਰਾਖਹੁ ਹਰਿ ਜੀਉ। ਤੇ ਜਿਵੇਂ ਵੀ ਤੁਹਾਡਾ ਭਾਣਾ, ਤੁਹਾਡੀ ਮੌਜ, ਤੁਹਾਡੀ ਰਜ਼ਾ ਹੈ, ਹੇ ਹਰੀ ਜੀ, ਸਾਨੂੰ ਉਵੇਂ ਹੀ ਰੱਖਣਾ ਕਰੋ। ਜਿਹੜੇ ਰੰਗ 'ਚ ਰੱਖਣਾ ਚਾਹੁੰਦੇ ਜੇ, ਉਸੇ ਰੰਗ 'ਚ ਰੱਖੋ ਸਾਨੂੰ। ਜਨ ਨਾਨਕ ਸ਼ਬਦ ਸਲਾਹੀ ਜੀਉ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ, ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਤੁਹਾਡੇ ਸ਼ਬਦ ਦੇ ਦੁਆਰਾ ਤੁਹਾਨੂੰ ਸਲਾਹੁਣਾ ਕਰਦੇ ਹਾਂ। ਸੋ ਅੱਗੋਂ ਅਗਲਾ ਬਚਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ। ਸੋਰਠ ਮਹੱਲਾ ਪਹਿਲਾ ਪੰਚ ਪਦੇ। ਆਪਣਾ ਘਰ ਮੂਸਤ ਰਾਖ ਨ ਸਾਕਹਿ ਕੀ ਪਰ ਘਰ ਜੋਹਨ ਲਾਗਾ। ਘਰ ਦਰ ਰਾਖੈ ਜੇ ਰਸ ਚਾਖੈ ਜੋ ਗੁਰਮੁਖੇ ਸੇਵਕ ਲਾਗਾ। ਆਪਣਾ ਘਰ ਮੂਸਤ ਰਾਖ ਨ ਸਾਕਹਿ। ਮਹਾਰਾਜ ਕਹਿੰਦੇ, ਤੂੰ ਆਪਣਾ ਘਰ ਤੇ ਜਿਹੜਾ ਮੂਸਤ ਅਰਥਾਤ ਲੁੱਟੀਦਾ ਜਾਂਦਾ ਵਿਕਾਰਾਂ ਰੂਪੀ ਲੁਟੇਰਿਆਂ ਦੇ ਦੁਆਰਾ, ਉਹਨੂੰ ਤੇ ਤੂੰ ਰੱਖ ਨਹੀਂ ਸਕਦਾ, ਬਚਾ ਨਹੀਂ ਸਕਦਾ। ਕੀ ਪਰ ਘਰ ਜੋਹਨ ਲਾਗਾ। ਤੇ ਕਾਹਦੇ ਲਈ ਮਹਾਰਾਜ ਕਹਿੰਦੇ ਪਰਾਏ ਘਰਾਂ ਨੂੰ ਤੱਕਣ ਲੱਗਾ ਹੋਇਆ, ਕਾਹਦੇ ਲਈ ਲੋਕਾਂ ਦੇ ਜਿਹੜੇ ਔਗਣ ਫੋਲੀ ਜਾਂਦਾ, ਤੂੰ ਆਪ ਤੇ ਔਗਣਾਂ ਤੋਂ ਬਚ ਨਹੀਂ ਸਕਦਾ। ਕਹਿੰਦੇ ਘਰ ਦਰ ਰਾਖੈ ਜੇ ਰਸ ਚਾਖੈ ਜੋ ਗੁਰਮੁਖ ਸੇਵਕ ਲਾਗਾ। ਘਰ ਦਰ ਰਾਖੈ, ਆਪਣੇ ਦਸੋਂ ਦੁਆਰ ਰੂਪੀ ਦਰ ਤੇ ਅੰਤਸ਼ਕਰਨ ਰੂਪੀ ਘਰ ਨੂੰ ਕੇਵਲ ਤਾਂ ਹੀ ਬਚਾ ਕੇ ਰੱਖ ਸਕਦਾ ਕੋਈ ਜੀਵ, ਜੇ ਰਸ ਚਾਖੈ, ਜੋ ਅੰਦਰੋਂ ਨਾਮ ਰਸ ਨੂੰ ਚਖਣਾ ਕਰੇ ਤਾਂ ਕੌਣ? ਜੋ ਗੁਰਮੁਖ ਸੇਵਕ ਲਾਗਾ, ਜਿਹੜਾ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ, ਗੁਰਮੁਖ ਹੋ ਕੇ ਹਰੀ ਪਰਮੇਸ਼ਰ ਦੀ ਸੇਵਾ ਦੇ ਵਿੱਚ ਸੇਵਕ ਹੋ ਕੇ ਲੱਗਾ ਹੈ, ਕੇਵਲ ਉਹੀ ਆਪਣੇ ਦਰ ਘਰ ਨੂੰ ਬਚਾ ਕੇ ਰੱਖ ਸਕਦਾ ਭਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ, ਮਨ ਰੇ ਸਮਝ ਕਵਨ ਮਤ ਲਾਗਾ, ਨਾਮ ਵਿਸਾਰ ਅਨ ਰਸ ਲੋਭਾਨੇ, ਫਿਰ ਪਛਤਾਹਿ ਅਭਾਗਾ। ਰਹਾਉ। ਮਨ ਰੇ ਸਮਝ ਕਵਨ ਮਤ ਲਾਗਾ, ਹੇ ਮੇਰੇ ਮਨਾ, ਤੂੰ ਸਮਝਣਾ ਕਰ। ਮਹਾਰਾਜ ਕਹਿੰਦੇ, ਕਿਹੜੀ ਭੈੜੀ ਮੱਤ ਵਾਲੇ ਬੰਨੇ ਲੱਗ ਗਿਓ? ਕਹਿੰਦੇ ਨਾਮ ਵਿਸਾਰ ਅਨ ਰਸ ਲੋਭਾਨੇ, ਫਿਰ ਪਛਤਾਹਿ ਅਭਾਗਾ। ਰਹਾਉ। ਨਾਮ ਵਿਸਾਰ ਅਨ ਰਸ ਲੋਭਾਨੇ, ਉਹ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਵਿਸਾਰ ਕੇ, ਨਾਮ ਨੂੰ ਭੁਲਾ ਕੇ ਐਵੇਂ ਹੋਰਨਾਂ ਰਸਾਂ ਕਸਾਂ ਵਾਲੇ ਬੰਨੇ ਮਹਾਰਾਜ ਕਹਿੰਦੇ ਲੁਭਾਏਮਾਨ ਹੋਈ ਜਾਂਦਾ, ਫਿਰ ਪਛਤਾਹਿ ਅਭਾਗਾ। ਤੇ ਅਭਾਗਿਆ, ਮੰਦਿਆਂ ਭਾਗਾਂ ਵਾਲਿਆ, ਫਿਰ ਪਛਤਾਵੇਂਗਾ ਹੀ ਇੱਕ ਦਿਨ ਮਹਾਰਾਜ ਕਹਿੰਦੇ। ਰਹਾਓ। ਸੋ ਮਹਾਰਾਜ ਕਹਿੰਦੇ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਪਾਤਸ਼ਾਹ ਕਿਰਪਾ ਕਰਦੇ ਹਨ। ਕਹਿੰਦੇ ਆਵਤ ਕੋ ਹਰਖ ਜਾਤ ਕੋ ਰੋਵੈ, ਇਹ ਦੁੱਖ ਸੁਖ ਨਾਲੇ ਲਾਗਾ।
ਆਪੇ ਦੁਖ ਸੁਖ ਭੋਗ ਭੋਗਾਵੈ ਗੁਰਮੁਖੇ ਸੋ ਅਨੁਰਾਗਾ। ਆਵਤ ਕੋ ਹਰਖ, ਮਹਾਰਾਜ ਕਹਿੰਦੇ ਜਦੋਂ ਕਿਤੇ ਮਾਇਆ ਆਉਂਦੀ ਵੇਂਹਦਾ ਨਾ, ਇਹਨੂੰ ਬੜੀਆਂ ਖੁਸ਼ੀਆਂ ਚੜ੍ਹਦੀਆਂ, ਚਾਅ ਚੜ੍ਹਦੇ ਨੇ। ਜਾਤ ਕੋ ਰੋਵ ਹੈ, ਤੇ ਜਦੋਂ ਮਾਇਆ ਜਾਂਦੀ ਹੈ ਨਾ, ਮਹਾਰਾਜ ਕਹਿੰਦੇ ਉਦੋਂ ਰੋਣ ਬਹਿ ਜਾਂਦਾ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਪਾਤਸ਼ਾਹ ਜਿਵੇਂ ਕਹਿੰਦੇ ਨੇ ਬਾਣੀ 'ਚ, ਇੱਥੇ ਵੀ ਮਹਾਰਾਜ ਕਹਿੰਦੇ ਆਵਤ ਕੋ ਹਰਖ ਜਾਤ ਕੋ ਰੋਵ ਹੈ, ਇਹ ਦੁੱਖ ਸੁੱਖ ਨਾਲੇ ਲਾਗਾ। ਪਰ ਇਹਨੂੰ ਭੁੱਲੜ ਨੂੰ ਇਹ ਨਹੀਂ ਪਤਾ ਜਿਹੜੇ ਦੁੱਖ ਤੇ ਸੁੱਖ ਨੇ ਤੇ ਜੀਵ ਦੇ ਨਾਲ ਹੀ ਲੱਗੇ ਹੋਏ ਨੇ। ਜਿਵੇਂ ਪਾਤਸ਼ਾਹ ਕਹਿੰਦੇ ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ। ਪਰਮੇਸ਼ਰ ਦੇ ਦਰ ਤੋਂ ਮਿਲੇ ਹੋਏ ਕੱਪੜੇ ਨੇ ਜਿਹੜੇ ਹਰ ਮਨੁੱਖ ਨੂੰ ਅਵੱਸ਼ ਹੀ ਪਹਿਨਣੇ ਹੀ ਪੈਂਦੇ ਹਨ। ਸੋ ਮਹਾਰਾਜ ਕਹਿੰਦੇ ਆਪੇ ਦੁੱਖ ਸੁੱਖ ਭੋਗ ਭੋਗਾਵੈ ਗੁਰਮੁਖੇ ਸੋ ਅਨੁਰਾਗਾ। ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜੀਵਾਂ ਨੂੰ ਦੁੱਖਾਂ ਔਰ ਸੁੱਖਾਂ ਸੁੱਖਾਂ ਰੂਪੀ ਭੋਗਾਂ ਨੂੰ ਭੁਗਾਉਣਾ ਕਰਦਾ ਹੈ। ਗੁਰਮੁਖੇ ਸੋ ਅਨੁਰਾਗਾ, ਤੇ ਜਿਹੜਾ ਗੁਰਮੁਖ ਹੁੰਦਾ ਨਾ, ਮਹਾਰਾਜ ਕਹਿੰਦੇ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੁੰਦਾ ਹੈ, ਉਹ ਭਾਈ ਰਾਗ ਤੋਂ ਰਹਿਤ ਹੁੰਦਾ ਹੈ, ਮੋਹ ਤੋਂ ਰਹਿਤ ਹੁੰਦਾ, ਅਨੁਰਾਗਾ ਹੁੰਦਾ ਹੈ, ਉਹ ਨਿਰਲੇਪ ਹੁੰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਹਰ ਰਸ ਊਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਮਾਇਆ ਮੋਹਿਤ ਜਿਨ ਇਹੋ ਰਸ ਖੋਇਆ, ਜਾ ਸਾਕਤ ਦੁਰਮਤ ਲਾਗਾ। ਹਰ ਰਸ ਊਪਰ ਅਵਰ ਕਿਆ ਕਹੀਐ, ਅਰਥਾਤ ਕਿ ਉਸ ਹਰੀ ਰਸ ਤੋਂ ਉੱਪਰ, ਨਾਮ ਰਸ ਤੋਂ ਉੱਪਰ ਭਲਾ ਹੋਰ ਕਿਹੜੀ ਚੀਜ਼ ਨੂੰ ਕਹਿਣਾ ਕਰੀਏ। ਨਾਮ ਰਸ ਤੋਂ ਉੱਪਰ ਤੇ ਭਾਈ ਹੋਰ ਕੋਈ ਚੀਜ਼ ਹੈ ਹੀ ਨਹੀਂ। ਮਹਾਰਾਜ ਕਹਿੰਦੇ ਕਹਿੰਦੇ ਜਿਨ ਪੀਆ ਸੋ ਤ੍ਰਿਪਤਾਗਾ, ਤੇ ਜਿਹਨੇ ਵੀ ਹਰੀ ਰਸ ਨੂੰ, ਨਾਮ ਰਸ ਨੂੰ ਪੀਣਾ ਕੀਤਾ ਨਾ, ਉਹ ਤ੍ਰਿਪਤ ਹੋ ਗਿਆ, ਸੰਤੋਖ ਦੇ ਵਿੱਚ ਆ ਗਿਆ। ਕਹਿੰਦੇ ਮਾਇਆ ਮੋਹਿਤ ਜਿਨ ਇਹੋ ਰਸ ਖੋਇਆ, ਤੇ ਮਾਇਆ ਦੇ ਵਿੱਚ ਮੋਹਿਤ ਹੋ ਕੇ, ਗਲਤਾਨ ਹੋ ਕੇ ਜਿਹਨੇ ਵੀ ਹਰੀ ਰਸ ਨੂੰ ਖੋਹਣਾ ਕੀਤਾ, ਗਵਾਉਣਾ ਕੀਤਾ ਨਾ, ਜਾਂ ਸਾਕਤ ਦੁਰਮਤ ਲਾਗਾ। ਜਦੋਂ ਸਾਕਤ ਅਰਥਾਤ ਸ਼ਕਤੀ ਦੇ ਉਪਾਸ਼ਕ, ਮਾਇਆਧਾਰੀ, ਮਾਦਾ ਪ੍ਰਸਤ ਖੋਟੀ ਮੱਤ ਵਾਲੇ ਬੰਨੇ ਲੱਗ ਜਾਂਦੇ ਨੇ, ਫਿਰ ਉਹ ਹਰੀ ਰਸ ਨੂੰ ਖੋਹਣਾ ਕਰਦੇ ਨੇ ਮਾਇਆ ਦੇ ਵਿੱਚ ਮੋਹਿਤ ਹੋ ਕੇ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਨ ਕਾ ਜੀਉ ਪਵਨ ਪਤ ਦੇਹੀ, ਦੇਹੀ ਮੈਂ ਦੇਉ ਸਮਾਗਾ। ਜੇ ਤੂੰ ਦੇਹ ਤਾਂ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ।
ਮਨ ਕਾ ਜੀਉ ਪਵਨ ਪਤ ਦੇਹੀ। ਜਿਹੜਾ ਮਨ ਦਾ ਜੀਉ ਅਰਥਾਤ ਜਿੰਦ ਜਾਂ ਆਸਰਾ ਨਾ, ਉਹ ਪਵਨ ਪਤ ਅਰਥਾਤ ਪ੍ਰਾਣਾਂ ਦਾ ਪਤੀ ਪਰਮੇਸ਼ਰ ਹੈ, ਜਿਹੜਾ ਦੇਹੀ ਦੇ ਵਿੱਚ ਹੀ ਆ ਭਾਈ। ਔਰ ਮਹਾਰਾਜ ਕਹਿੰਦੇ ਦੇਹੀ ਮੈਂ ਦੇਉ ਸੁਮਾਗਾ, ਸਾਡੀ ਇਸ ਮਨੁੱਖਾ ਦੇਹੀ ਦੇ ਵਿੱਚ ਹੀ ਮਹਾਰਾਜ ਕਹਿੰਦੇ ਦੇਉ ਅਰਥਾਤ ਪ੍ਰਕਾਸ਼ ਸਰੂਪ ਪੂਜਣ ਯੋਗ ਪਰਮੇਸ਼ਰ ਜੀ ਸਮਾਇਆ ਹੋਇਆ ਹੈ। ਕਹਿੰਦੇ ਜੇ ਤੂੰ ਦੇਹ ਤਾਂ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ। ਜੇ ਤੂੰ ਦੇਹ ਤਾਂ ਹਰ ਰਸ ਗਾਈ ਹੈ ਪਰਮੇਸ਼ਰ ਜੀ, ਜੇ ਤੂੰ ਸਾਨੂੰ ਤਰੁੱਠ ਕੇ ਆਪਣੇ ਗੁਣਾਂ ਦੇ ਗਾਇਨ ਦੀ ਦਾਤ ਕਰੇ ਤਾਂ ਤਾਂ ਹੀ ਅਸੀਂ ਹਰੀ ਰਸ ਨੂੰ ਮਹਾਰਾਜ ਕਹਿੰਦੇ ਗਾਉਣਾ ਕਰਦੇ ਹਾਂ, ਜਾਂ ਹਰੀ ਦੇ ਗੁਣਾਂ ਨੂੰ ਰਸ ਲੈ ਲੈ ਕੇ ਗਾਉਣਾ ਕਰਦੇ ਹਾਂ। ਕਹਿੰਦੇ ਮਨ ਤ੍ਰਿਪਤੈ ਹਰ ਲਿਵ ਲਾਗਾ, ਤੇ ਹਰੀ ਦੇ ਨਾਲ ਲਿਵ ਲਾ ਕੇ ਸਾਡਾ ਮਨ ਤ੍ਰਿਪਤ ਹੋ ਜਾਂਦਾ, ਹਰੀ ਦੇ ਚਰਨਾਂ ਨਾਲ ਸੁਰਤੀ ਜੋੜ ਕੇ ਸਾਡਾ ਮਨ ਸੰਤੋਖ ਦੇ ਵਿੱਚ ਆ ਜਾਂਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਪੰਜਵੇਂ ਪਦ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਧ ਸੰਗਤ ਮੈਂ ਹਰ ਰਸ ਪਾਈਆ, ਗੁਰ ਮਿਲਿਆ ਜਮ ਭਉ ਭਾਗਾ। ਨਾਨਕ ਰਾਮ ਨਾਮ ਜਪ ਗੁਰਮੁਖੇ, ਹਰ ਪਾਏ ਮਸਤਕ ਭਾਗਾ। ਸਾਧ ਸੰਗਤ ਮੈਂ ਹਰ ਰਸ ਪਾਈਐ। ਮਹਾਰਾਜ ਕਹਿੰਦੇ ਸਾਧੂਆਂ ਦੀ ਸੰਗਤ ਦੇ ਵਿੱਚ ਹਰੀ ਪਰਮੇਸ਼ਰ ਜੀ ਦੇ ਨਾਮ ਰਸ ਨੂੰ ਪਾਵੀਦਾ ਹੈ। ਗੁਰ ਮਿਲਿਆ ਜਮ ਭਉ ਭਾਗਾ, ਤੇ ਜੇ ਕਿਤੇ ਤਰੁੱਠ ਕੇ ਗੁਰੂ ਮਹਾਰਾਜ ਮਿਲ ਪੈਣ ਤਾਂ ਜਮਾਂ ਦਾ ਜਿਹੜਾ ਡਰ ਭਉ ਹੈ ਭੱਜ ਜਾਂਦਾ ਹੈ। ਕਹਿੰਦੇ ਨਾਨਕ ਰਾਮ ਨਾਮ ਜਪ ਗੁਰਮੁਖੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹ ਰਾਮ ਜੀ ਦੇ ਨਾਮ ਨੂੰ ਜਪਣਾ ਕਰ ਗੁਰੂ ਮਹਾਰਾਜ ਜੀ ਦਾ ਅਨੁਸਾਰੀ ਹੋ ਕੇ, ਗੁਰਮੁਖ ਹੋ ਕੇ। ਕਹਿੰਦੇ ਹਰ ਪਾਏ ਮਸਤਕ ਭਾਗਾ, ਤੇ ਉਹ ਜਪਦੇ ਨੇ ਜਿਨ੍ਹਾਂ ਦੇ ਮੱਥੇ ਦੇ ਵਿੱਚ ਪਾਤਸ਼ਾਹ ਜੀ ਨੇ ਬਹੁਤ ਵੱਡੇ ਭਾਗ ਪਾਏ ਨੇ। ਗੁਰਮੁਖ ਹੋ ਕੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਭਾਈ ਕੇਵਲ ਉਹੀ ਜਪਦੇ ਹਨ। ਕਹਿੰਦੇ ਸਾਧ ਸੰਗਤ ਮੈਂ ਹਰ ਰਸ ਪਾਈਐ, ਗੁਰ ਮਿਲਿਆ ਜਮ ਭਉ ਭਾਗਾ। ਨਾਨਕ ਰਾਮ ਨਾਮ ਜਪ ਗੁਰਮੁਖੇ, ਹਰ ਪਾਏ ਮਸਤਕ ਭਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।